ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Minder Biria ਤੇ ਅੱਜ ਅਸੀਂ ਆਏ ਹਾਂ ਜੀ ਡੱਬਵਾਲੀ ਮੰਡੀ ਤੇ। ਇੱਥੇ ਆਪਾਂ ਨੂੰ ਦੇਖਣ ਨੂੰ ਬਹੁਤ ਸੋਹਣੀਆਂ ਸੋਹਣੀਆਂ ਗਾਵਾਂ ਮਿਲ ਜਾਣਗੀਆਂ। ਬਾਈ ਹੋਰਾਂ ਨਾਲ ਆਪਾਂ ਕਰਦੇ ਹਾਂ ਗੱਲਬਾਤ। ਆਹ ਦੇਖੋ ਜੀ ਗਾਂ, ਡੱਬੀ ਗਾਂ ਹੈਗੀ ਤੇ ਗਾਂ ਦਾ ਲੇਵਾ ਦੇਖੋ, ਐਂਡ ਹੈ ਜਮਾ ਸਿਰਾ, ਬਹੁਤ ਸੋਹਣੀ ਗਾਂ ਹੈਗੀ। ਤੇ ਬਾਈ ਹੋਰਾਂ ਨਾਲ ਕਰਦੇ ਹਾਂ ਗੱਲਬਾਤ ਤੇ ਪੁੱਛਦੇ ਹਾਂ ਗਾਈਆਂ ਬਾਰੇ, ਕਿਉਂਕਿ ਅੱਜ ਇਹ ਇੱਥੇ ਲੈ ਕੇ ਆਏ ਨੇ ਕਾਫੀ ਗਾਈਆਂ ਸੇਲ ਵਾਸਤੇ ਤੇ ਵਿੱਚ ਗੱਭਣ ਵੀ ਨੇ ਤੇ ਸੂਈਆਂ ਹੋਈਆਂ ਵੀ ਗਾਈਆਂ ਨੇ।
ਸਤਿ ਸ਼੍ਰੀ ਅਕਾਲ ਜੀ।
ਦੇਖੋ ਸਾਰੀਆਂ ਡੱਬੀਆਂ ਗਾਈਆਂ ਨੇ, ਵਾਈਟ ਤੇ ਬਲੈਕ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਬਾਈ ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਕਲੇਰ ਹੈ, ਜ਼ਿਲ੍ਹਾ ਫਰੀਦਕੋਟ।
ਕਲੇਰ ਪਿੰਡ ਹੈ, ਜ਼ਿਲ੍ਹਾ ਫਰੀਦਕੋਟ ਤੋਂ।
ਹਾਂਜੀ।
ਅੱਜ ਬਾਈ ਇੱਥੇ ਕੀ ਲੈ ਕੇ ਆਏ ਹੋ?
ਗਾਈਆਂ ਲੈ ਕੇ।
ਕਿੰਨੀਆਂ ਗਾਈਆਂ ਲੈ ਕੇ ਆਏ ਹੋ ਬਾਈ ਅੱਜ?
ਸੱਤ ਜੀ।
ਸੱਤ ਗਾਈਆਂ ਲੈ ਕੇ ਆਏ ਹੋ, ਠੀਕ ਹੈ। ਤੇ ਮਾੜਾ ਜਿਹਾ ਬਾਈ ਇਧਰੋਂ ਆਪਾਂ ਸ਼ੁਰੂ ਤੋਂ ਲੱਗ ਜਾਂਦੇ ਹਾਂ ਗਾਈਆਂ ਬਾਰੇ ਗੱਲਬਾਤ ਕਰਨ। ਜਿਹੜੀ ਆਹ ਗਾਈ ਹੈ ਬਾਈ,
ਹਾਂਜੀ।
ਇਹਦੇ ਬਾਰੇ ਆਪਾਂ ਨੂੰ ਦੱਸੋ ਜਾਣਕਾਰੀ ਦਿਓ।
ਇਹ ਪਹਿਲਾ ਸੂਆ ਜੀ, ਦਸ ਦਿਨ ਬਾਕੀ ਹੈ।
ਪਹਿਲਾ ਸੂਆ ਹੈ, ਦਸ ਦਿਨ ਬਾਕੀ ਹੈ।
ਹਾਂਜੀ।
ਤੇ ਦੇਖੋ ਜੀ ਬਹੁਤ ਸੋਹਣੀ ਡੱਬੀ ਗਾਂ ਹੈਗੀ, ਪੂਰੀ ਤੰਦਰੁਸਤ ਗਾਂ ਹੈਗੀ। ਪਹਿਲਾ ਸੂਆ ਇਹਨੇ ਸੂਣਾ ਹੁਣ। ਬਾਈ ਜਿਹੜੀ ਇਹਦੀ ਮਾਂ ਸੀ ਉਹਦੇ ਥੱਲੇ ਦੁੱਧ ਕਿੰਨਾ ਸੀਗਾ?
ਉਹਦੇ ਥੱਲੇ ਹੈਗੇ ਵੀਹ ਬਾਈ ਕਿਲੋ ਹੈਗੇ।
ਵੀਹ ਬਾਈ ਲੀਟਰ ਦੁੱਧ ਇਹਦੀ ਮਾਂ ਦੇ ਥੱਲੇ ਸੀਗਾ।
ਹਾਂਜੀ।
ਇਹਦੀ ਬਾਈ ਕੀ ਡਿਮਾਂਡ ਰੱਖੀ ਹੈ?
ਇਹਦਾ ਪੰਤਾਲੀ ਹਜ਼ਾਰ ਰੁਪਏ।
ਪੰਤਾਲੀ ਹਜ਼ਾਰ ਰੁਪਈਆ, ਠੀਕ ਹੈ।
ਹਾਂਜੀ।
ਬਾਈ ਆਪਣਾ ਫਾਰਮ ਹੈ ਘਰੇ ਕਿ ਵੈਸੀ ਗਾਈਆਂ ਦਾ ਸੇਲ ਵਪਾਰ ਦਾ ਕੰਮ ਹੀ ਕਰਦੇ ਹੋ?
ਨਹੀਂ, ਦੇਣ ਲੈਣੀ ਹੈ, ਵਪਾਰ ਦਾ ਕੰਮ ਹੀ ਹੈ ਕਰੀਏ।
ਠੀਕ ਹੈ, ਠੀਕ ਹੈ, ਓਕੇ। ਬਹੁਤ ਸੋਹਣੀ ਗਾਂ ਜੀ। ਚਲੋ ਬਾਈ ਅਗਲੀ ਗਾਂ ਬਾਰੇ ਆਪਾਂ ਨੂੰ ਥੋੜੀ ਜਾਣਕਾਰੀ ਦਿਓ।
ਇਹ ਦੂਜਾ ਸੂਆ ਜੀ,
ਅੱਛਾ, ਇਹ ਜਿਹੜੀ ਗਾਈ ਹੈ ਜੀ, ਦੇਖੋ ਜੀ ਬਹੁਤ ਸੋਹਣੀ ਗਾਂ ਹੈਗੀ। ਪਹਿਲਾਂ ਗਾਈ ਦਾ ਲੇਵਾ ਚੈੱਕ ਕਰਦੇ ਹਾਂ ਆਪਾਂ। ਦੇਖੋ ਬਹੁਤ ਭਰਮਾ ਲੇਵਾ ਹੈਗਾ, ਬਹੁਤ ਸੋਹਣੇ ਥਣ ਹੈਗੇ। ਤੇ ਮਾੜਾ ਬਾਈ ਨੂੰ ਇੱਧਰਲੀ ਨੂੰ ਹੱਕਿਓ ਅੱਗੇ। ਦੇਖੋ ਜੀ ਬਹੁਤ ਸੋਹਣੀ ਡੱਬੀ ਗਾਂ ਹੈਗੀ, ਲੇਵੇ ਦੀ ਭਰਮੀ ਹੈ, ਮੋਟੇ ਥਣ ਹੈਗੇ।
ਗੱਭਣ ਆ ਬਈ। ਹੂੰ।
ਇਹ ਬਾਈ
ਦੂਜੇ ਸੂ ਦੁੱਧ ਹੈ ਅਠਾਈ ਉਨੱਤੀ ਕਿਲੋ ਪਹਿਲਾਂ ਨੇ ਦਿੱਤਾ।
ਇਹਦੇ ਬਾਰੇ ਬਾਈ ਜੀ ਮਾੜਾ ਦੱਸੋ।
ਇਹ ਦੂਜਾ ਸੂਆ ਜੀ।
ਦੂਜਾ ਸੂਆ ਹੈ, ਦਸ ਦਿਨ ਬਾਕੀ ਆ, ਦੂਜਾ ਸੂਆ ਹੈਗਾ।
ਹਾਂਜੀ, ਦਸ ਦਿਨ ਬਾਕੀ ਹੈ ਜੀ। ਹਾਂਜੀ।
ਤੇ ਕਿੰਨੇ ਦਿਨ ਰਹਿ ਗਏ ਬਾਈ ਸੂਣ ਚ?
ਇਹਦੇ ਦਸ ਦਿਨ ਰਹਿ ਗਏ।
ਦਸ ਕੁ ਦਿਨ ਰਹਿ ਗਏ ਆ।
ਹਾਂਜੀ।
ਇਹਦਾ ਥੱਲੇ ਦੁੱਧ ਬਾਈ ਕੀ ਕਿੰਨਾ ਹੈਗਾ?
ਦੁੱਧ ਇਹਦੇ ਤੀਹ ਕਿਲੋ ਮਾਲਕਾਂ ਨੇ ਚੋਇਆ ਪਹਿਲੇ ਸੂਏ ਜੀ।
ਠੀਕ ਹੈ, ਓਕੇ।
ਹਾਂਜੀ।
ਦੋਸਤੋ ਤੀਹ ਲੀਟਰ ਦੁੱਧ ਗਾਂ ਦੇ ਥੱਲੇ ਹੈਗਾ ਗਾ ਤੇ ਬਹੁਤ ਸੋਹਣੀ ਨਸਲ ਦੀ ਗਾਂ ਹੈਗੀ, ਲੇਵੇ ਦੀ ਭਰਮੀ ਹੈ, ਪੂਰੀ ਤੰਦਰੁਸਤ ਗਾਂ ਹੈਗੀ ਤੇ ਦੂਜਾ ਸੂਆ ਹੈ। ਚਲੋ ਜੀ ਤੀਜੀ ਗਾਂ ਬਾਰੇ ਆਪਾਂ ਨੂੰ ਥੋੜੀ ਦਿਓ ਜਾਣਕਾਰੀ।
ਇਹ ਦੂਜਾ ਸੂਆ ਸੂਈ ਹੈ ਜੀ।
ਇਹਦੇ ਇੱਕ ਸੱਠ ਜੀ।
ਇਹ ਸੂਈ ਹੋਈ ਹੈ ਜੀ ਦੋਸਤੋ, ਇੱਕ ਲੱਖ ਸੱਠ ਹਜ਼ਾਰ ਰੁਪਿਆ ਇਸ ਗਾਂ ਦਾ ਰੇਟ ਹੈਗਾ।
ਕਲੇਰ।
ਜੇ ਕਿਸੇ ਵੀਰ ਨੇ ਵੀ ਲੈਣੀ ਹੋਵੇ ਤਾਂ ਕੰਟੈਕਟ ਨੰਬਰ ਲੈ ਸਕਦੇ ਹਾਂ ਆਪਾਂ ਇਹਨਾਂ ਦਾ। ਕੋਈ ਨਹੀਂ, ਕੋਈ ਨਹੀਂ। ਇਸ ਗਾਂ ਬਾਰੇ ਬਾਈ ਦੱਸੋ।
ਇਹ ਦੂਜਾ ਸੂਆ ਸੂਈ ਹੈ ਜੀ, ਪੰਜਾਂ ਛੇਆਂ ਦਿਨਾਂ ਦੀ।
ਦੂਜਾ ਸੂਆ ਜੀ, ਸੂਈ ਹੋਈ ਹੈ ਜੀ ਗਾਂ, ਪੰਜ ਛੇ ਦਿਨ ਹੋਏ ਗਾਂ ਸੂਈ ਨੂੰ। ਮਗਰ ਕੀ ਹੈ ਬਾਈ ਇਹਦੇ?
ਵੱਛਾ ਜੀ।
ਮਗਰ ਬੱਚਾ ਹੈਗਾ।
ਹਾਂਜੀ।
ਠੀਕ ਹੈ, ਦੂਜੇ ਸੂਏ ਗਾਂ ਹੈ ਜੀ, ਮਗਰ ਜਿਹੜਾ ਬੱਚਾ ਹੁਣ ਇਹਨੇ ਦਿੱਤਾ ਉਹ ਮੇਲ ਹੈਗਾ। ਤੇ ਇਹਦੇ ਥੱਲੇ ਬਾਈ ਦੁੱਧ ਦਾ
ਬੱਤੀ ਕਿਲੋ ਦੁੱਧ ਤਿਆਰ ਆ ਬਈ ਇਹਦੇ ਥੱਲੇ ਇਸ ਟਾਈਮ।
ਬੱਤੀ ਕਿਲੋ ਦੁੱਧ ਕੰਡੇ ਵਾਲਾ ਜਮਾ।
ਹਾਂਜੀ, ਕੰਡੇ ਵਾਲਾ। ਬਸ ਚਾਰ ਟਾਈਮ ਚੋ ਕੇ ਲੈ ਜੇ ਕੋਈ ਵੀ ਬੰਦਾ।
ਠੀਕ ਹੈ। ਦੇਖੋ ਜੀ, ਬਹੁਤ ਸੋਹਣੀ ਡੱਬੀ ਗਾਂ ਹੈਗੀ, ਮਗਰ ਬੱਚਾ ਬਾਈ ਇਹਦੇ?
ਵੱਛਾ ਜੀ, ਵੱਛਾ।
ਬੱਚਾ ਹੈਗਾ ਤੇ ਤੰਦਰੁਸਤ ਗਾਂ ਹੈਗੀ। ਤੇ ਬੱਤੀ ਲੀਟਰ ਬਾਈ ਕਹਿੰਦਾ ਇਹਦੇ ਥੱਲੇ ਦੁੱਧ ਆਪਾਂ ਲੈ ਸਕਦੇ ਹਾਂ। ਇਹਦੀ ਬਾਈ ਕੀ ਡਿਮਾਂਡ ਹੈ?
ਇਹਦੇ ਇੱਕ ਲੱਖ ਸੱਤਰ ਹਜ਼ਾਰ ਰੁਪਏ।
ਇੱਕ ਲੱਖ ਸੱਤਰ ਹਜ਼ਾਰ ਰੁਪਿਆ ਦੋਸਤੋ ਗਾਂ ਦਾ ਰੇਟ ਹੈਗਾ। ਮਗਰ ਬੱਚਾ ਦੂਜੇ ਸੂਏ ਹੈ, ਤੰਦਰੁਸਤ ਬੱਚਾ ਹੈ ਜੀ। ਬੱਚਾ ਦਿਖਾ ਦਿੰਦੇ ਆਪਾਂ ਤੁਹਾਨੂੰ।
ਉਹ ਵੱਛਾ ਜੀ ਬਈ।
ਦੇਖੋ ਆਹ ਬੱਚਾ ਹੈਗਾ ਜੀ, ਬਹੁਤ ਸੋਹਣਾ ਬੱਚਾ ਹੈਗਾ, ਡੱਬਾ ਗਾਂ ਦੇ ਨਾਲ ਦਾ ਤੇ ਤੰਦਰੁਸਤ ਗਾਂ ਪੂਰੀ, ਲੇਵੇ ਦੀ ਭਰਮੀ। ਤੇ ਇੱਕ ਲੱਖ ਸੱਤਰ ਹਜ਼ਾਰ ਰੁਪਿਆ ਬਾਈ ਦਾ ਹੀ ਡਿਮਾਂਡ ਹੈ ਗਾਂ ਦੀ। ਤੇ ਬਾਈ ਜੀ ਇਸ ਗਾਂ ਬਾਰੇ ਆਪਾਂ ਨੂੰ ਹੁਣ ਦਿਓ ਜਾਣਕਾਰੀ।
ਇਹ ਵੀ ਦੂਜਾ ਸੂਆ, ਛੇ ਦੰਦ ਆ ਜੀ।
ਦੂਜਾ ਸੂਆ, ਛੇ ਦੰਦ ਹੈ।
ਹਾਂਜੀ।
ਠੀਕ ਹੈ,
ਇਹਨੂੰ ਸੱਤ ਦਿਨ ਹੋ ਗਏ ਸੂਈ ਨੂੰ।
ਸੱਤ ਦਿਨ ਹੋਏ ਆ ਇਸ ਨੂੰ ਸੂਈ ਨੂੰ।
ਹਾਂਜੀ।
ਤੇ ਮਗਰ ਬਾਈ ਬੱਚਾ ਕਿ ਬੱਚੀ ਹੈ?
ਵੱਛਾ ਜੀ, ਵੱਛਾ।
ਦੇਖੋ ਜੀ ਬੱਚਾ ਦੇਖੋ, ਬਹੁਤ ਸੋਹਣਾ ਬੱਚਾ ਹੈ, ਬਹੁਤ ਸੋਹਣੀ ਗਾਂ ਹੈਗੀ। ਤੇ ਇਹਦੇ ਥੱਲੇ ਬਾਈ ਜੇ ਆਪਾਂ ਦੁੱਧ ਦੀ ਗੱਲ ਕਰੀਏ, ਚੌਂਤੀ ਕਿਲੋ ਦੁੱਧ ਬਿਲਕੁਲ ਤਿਆਰ ਹੈ।
ਇਹਦੇ ਤੇ ਚੌਂਤੀ ਕਿਲੋ ਦੁੱਧ ਤਿਆਰ ਆ ਜੀ। ਹਾਂਜੀ।
ਦੇਖੋ ਜੀ ਚੌਂਤੀ ਕਿਲੋ ਦੁੱਧ,
ਦੁੱਧ ਇਹਨੇ ਚਾਲੀ ਬਿਆਲੀ ਕਿਲੋ ਪਹਿਲਾਂ ਨੇ ਦਿੱਤਾ।
ਦੇਖੋ ਨਾੜਾਂ ਦੇਖੋ ਦੁੱਧ ਵਾਲੀਆਂ ਥਣ ਦੇ ਵਿੱਚ, ਲੇਵਾ ਇਹਦੀ ਭਰਮੀ। ਮਗਰ ਇਹ ਬੱਚਾ ਹੈਗਾ, ਬਹੁਤ ਸੋਹਣਾ ਬੱਚਾ ਹੈਗਾ ਨਾਲ ਗਾਂ ਦੇ ਨਾਲ ਦਾ। ਇਹਦਾ ਬਾਈ ਕੀ ਆਪਾਂ ਡਿਮਾਂਡ ਰੱਖੀ ਹੈ?
ਇਹਦਾ ਦੋ ਲੱਖ ਵੀਹ ਹਜ਼ਾਰ ਰੁਪਏ।
ਦੋ ਲੱਖ ਵੀਹ ਹਜ਼ਾਰ ਰੁਪਈਆ ਇਸ ਗਾਂ ਦਾ ਰੇਟ ਹੈ ਜੀ। ਬੱਚਾ ਜੀ ਮਗਰ ਦੂਜੀ ਸੂਏ ਆ ਤੇ ਬਹੁਤ ਵਧੀਆ ਲੁੱਕ ਹੈ ਜੀ ਲੇਵੇ ਦੀ, ਕੱਦ ਕੁੱਦ ਪੂਰਾ ਗਾਂ ਦਾ, ਬਹੁਤ ਵਧੀਆ ਹਾਈਟ ਹੈ ਜੀ ਗਾਂ ਦੀ, ਲੇਵੇ ਦੀ ਭਰਮੀ ਆ।
ਲੱਭ ਜੂਗਾ। ਹਾਂ,
ਥਣ ਥੁਣ ਬਾਈ ਸਾਰੇ ਓਕੇ ਆ?
ਮੈਂ ਨਾ ਇੱਕ ਨੰਬਰ ਬਾਈ।
ਠੀਕ ਹੈ ਜੀ,
ਛੱਡ ਕਿੱਥੋਂ ਦਿਖ ਦੇਵਾਂਗੇ ਵੀਰੇ ਆਪਾਂ? ਇਹ ਕੋਈ ਗਾਹਕ ਆਊ ਜਿਹਦੀ ਪਸੰਦ ਆ ਦੇ, ਦੋ ਲੱਖ ਦੀ ਦੇ ਦਿਆਂਗੇ।
ਠੀਕ ਹੈ।
ਹਾਂਜੀ।
ਬਾਈ ਕਹਿੰਦਾ ਵੀ ਆਪਾਂ ਮੌਕੇ ਤੇ ਮਾਨਤਾਨ ਵੀ ਕਰਾਂਗੇ, ਦੋ ਲੱਖ ਤੱਕ ਦੀ ਆਪਾਂ ਗਾਂ ਜਿਹੜੀ ਇਹ ਆਪਾਂ ਦੇ ਦਾਂਗੇ। ਚਲੋ ਜੀ ਤੀਜੀ ਆਪਾਂ।
ਚਾਰ ਹੋ ਗਈਆਂ, ਤਿੰਨ ਵਿਕ ਗਈਆਂ ਜੀ।
ਅੱਛਾ ਅੱਛਾ ਠੀਕ ਹੈ,
ਉਧਰ ਉਧਰਲੇ ਪਾਸੇ ਖੜੀਆਂ ਦੋ, ਇੱਕ ਲੈ ਗਏ।
ਠੀਕ ਹੈ।
ਹਾਂਜੀ।
ਦੇਖੋ ਇਹ ਗਾਈਆਂ ਬਹੁਤ ਸੋਹਣੀਆਂ ਸੋਹਣੀਆਂ ਵੀਰ ਹੋਰੀ ਇੱਥੇ ਲੈ ਕੇ ਆਉਂਦੇ ਨੇ ਤੇ ਵਧੀਆ ਗਾਵਾਂ ਨੇ।
ਡੱਬਵਾਲੀ ਮੰਡੀ ਪੰਜਾਬ ਤੇ ਹਰਿਆਣੇ ਦੇ ਬਿਲਕੁਲ ਬਾਰਡਰ ਤੇ ਲੱਗਦੀ ਹੈ ਜੀ ਇਹ। ਹਰ ਐਤਵਾਰ ਕਿਸੇ ਵੀ ਵੀਰ ਭਾਈ ਨੇ ਮੱਝਾਂ ਗਾਵਾਂ ਲੈਣੀਆਂ ਹੋਣ ਤਾਂ ਇੱਥੇ ਮੰਡੀ ਦੇ ਉੱਤੇ ਆ ਕੇ ਆਪਣਾ ਸੇਲ ਪਰਚੇਜ਼ ਦਾ ਕੰਮ ਸ਼ੁਰੂ ਵੀ ਕਰ ਸਕਦਾ ਹੈ। ਬਾਈ ਮੰਡੀ ਦੇ ਜੇ ਆਪਾਂ ਮਾਹੌਲ ਬਾਰੇ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਮਾਹੌਲ ਹੈ ਇੱਥੇ?
ਮਾਹੌਲ ਠੀਕ ਆ, ਵਧੀਆ ਜੀ, ਬਹੁਤ ਵਧੀਆ ਮਾਹੌਲ ਹੈ ਜੀ।
ਬਹੁਤ ਵਧੀਆ ਮਾਹੌਲ ਹੈ ਜੀ, ਵਧੀਆ ਪਸ਼ੂ ਇੱਥੇ ਮਿਲ ਜਾਂਦੇ ਆ।
ਹਾਂਜੀ, ਵਧੀਆ ਮਿਲ ਜਾਂਦੇ।
ਤੁਸੀਂ ਇੱਥੇ ਬਾਈ ਵੇਚਣ ਹੀ ਆਉਂਦੇ ਹੋ ਕਿ ਲੈ ਵੀ ਜਾਂਦੇ ਹੋ ਇੱਥੇ ਖਰੀਦ ਕੇ?
ਨਹੀਂ, ਕਦੇ ਕੋਈ ਭਾਅ ਨਾ ਮਿਲੇ ਤਾਂ ਲੈ ਵੀ ਜਾਈਦੀ, ਨਹੀਂ ਵੇਚ ਕੇ ਜਾਈਦੀਆਂ ਜ਼ਿਆਦਾ ਤਾਂ।
ਠੀਕ ਹੈ, ਠੀਕ ਹੈ।
ਹਾਂਜੀ ਹਾਂ, ਕੋਈ ਚੰਗੀ ਲੱਗੇ, ਵਧੀਆ ਲੱਗੇ, ਲੈ ਜਾਈਦੀ।
ਵੀ ਜੇ ਆਪਾਂ ਨੂੰ ਇੱਥੇ ਕੋਈ ਪਸ਼ੂ ਭਾਅ ਨਾਲ ਮਿਲਦਾ, ਚੰਗੀ ਗਾਂ ਮਿਲੇ ਤਾਂ ਆਪਾਂ ਉਹਨੂੰ ਲੈ ਕੇ ਵੀ ਜਾ ਸਕਦੇ ਹਾਂ, ਖਰੀਦ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ।
ਬਾਈ ਕੱਲੀਆਂ ਆਪਾਂ ਗਾਵਾਂ ਦੇ ਕਰਦੇ ਹਾਂ ਵਪਾਰ ਕੇ ਮੱਝਾਂ ਵਗੈਰਾ ਵੀ?
ਜ਼ਿਆਦਾ ਗਾਈਆਂ ਦਾ ਹੀ ਆ, ਮੱਝ ਵੀ ਲੈ ਲਈਦੀ, ਮੱਝ ਘੱਟ ਲਈਦੀ।
ਅੱਛਾ, ਮੱਝ ਘੱਟ ਲਈਦੀ ਆ, ਉਹ ਜ਼ਿਆਦਾਤਰ ਤੁਹਾਡੇ ਕੋਲੇ ਗਾਵਾਂ ਦਾ ਹੀ ਹੈਗਾ।
ਹਾਂਜੀ, ਗਾਵਾਂ ਦਾ ਹੀ। ਹਾਂਜੀ,
ਠੀਕ ਹੈ, ਠੀਕ ਹੈ। ਲਓ ਜੀ ਦੋਸਤੋ, ਦੇਖੋ ਬਹੁਤ ਵਧੀਆ ਗਾਵਾਂ ਨੇ ਬਾਈਆਂ ਹਰਾਂ ਕੋਲੇ, ਲੇਵੇ ਦੀਆਂ ਅੱਛੀਆਂ ਗਾਵਾਂ ਨੇ, ਹਾਈਟ ਬਹੁਤ ਹੈ, ਹਰ ਤਰ੍ਹਾਂ ਦੇ ਰੇਟ ਦੀ ਗਾਂ ਹੈਗੀ। ਪੰਤਾਲੀ ਹਜ਼ਾਰ ਤੋਂ ਲੈ ਕੇ ਦੋ ਲੱਖ ਤੱਕ ਗਾਵਾਂ ਦੇ ਰੇਟ ਨੇ। ਗੱਬਣਾ ਗਾਵਾਂ ਨੇ, ਸੂਈਆਂ ਹੋਈਆਂ ਗਾਵਾਂ ਨੇ, ਬਿਲਕੁਲ ਤੰਦਰੁਸਤ ਵੱਡੇ ਲੇਵੇ ਦੀਆਂ ਗਾਵਾਂ ਨੇ, ਦੇਖ ਸਕਦੇ ਹਾਂ ਆਪਾਂ। ਸੋ ਦੋਸਤੋ, ਕਿਸੇ ਨੇ ਵੀ ਸੇਲ ਪਰਚੇਜ਼ ਦਾ ਕੰਮ ਕਰਨਾ ਹੈ, ਗਾਵਾਂ ਲੈਣੀਆਂ ਖਰੀਦਣੀਆਂ ਹੋਣ ਤਾਂ ਇੱਥੇ ਡੱਬਵਾਲੀ ਮੰਡੀ ਤੇ ਆ ਕੇ ਆਪਣਾ ਸੇਲ ਪਰਚੇਜ਼ ਦਾ ਕੰਮ ਬਾਈ ਜੀ ਸ਼ੁਰੂ ਕਰ ਸਕਦੇ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਜਾਣਕਾਰੀ ਦਿੱਤੀ।
ਠੀਕ ਹੈ ਜੀ, ਧੰਨਵਾਦ। ਠੀਕ ਹੈ ਜੀ।